ਬਾਬੇ ਨਾਨਕ ਤੇ ਬਾਬੇ ਫਰੀਦ ਦੀ ਧਰਤ ਦੇਸ਼ ਪੰਜਾਬ ਦੇ ਛੋਟੇ ਜਿਹੇ ਪਿੰਡ ਤੋਂ Pharwala Records ਦੇ ਉੱਤੇ ਮੈਂ ਅਮਨਦੀਪ ਸਿੰਘ ਫਰਵਾਲਾ ਤੁਹਾਨੂੰ ਜੀ ਆਇਆਂ ਆਖਦਾ ਹੋਇਆ ਸਤਿ ਸ੍ਰੀ ਅਕਾਲ ਕਹਿਣਾ ਹੈ। ਭਾਰਤੀ ਸਿਆਸਤ ਦਾ ਧਿਆਨ ਬਿਹਾਰ ਦੀਆਂ ਚੋਣਾਂ ਨੇ ਆਪਣੇ ਵੱਲ ਤੇਜ਼ੀ ਨਾਲ ਖਿੱਚਿਆ ਹੈ। ਭਾਰਤ ਦੇ ਰਾਜਸੀ ਪੰਡਤਾਂ ਨੇ ਬਿਹਾਰ ਨੂੰ ਜਦੋਂ ਵਾਚਿਆ ਤੇ ਯਕੀਨਨ ਹੈਰਾਨ ਕਰ ਦੇਣ ਵਾਲੇ ਨਤੀਜੇ ਸਾਹਮਣੇ ਆਏ ਨੇ। ਵਿਰੋਧੀ ਧਿਰ ਦਾ ਇਹ ਮੰਨਣਾ ਸੀਗਾ ਕਿ ਆਰਜੇਡੀ, ਜਿਹੜੀ ਕਿ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਹੈ ਤੇ ਤੇਜਸਵੀ ਯਾਦਵ ਅੱਜ ਕੱਲ੍ਹ ਉਸ ਪਾਰਟੀ ਨੂੰ ਲੀਡ ਕਰ ਰਹੇ ਨੇ, ਉਹ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਉੱਭਰੇਗੀ, ਪਰ ਇੱਥੇ ਉਸ ਦੇ ਉਲਟ ਹੋਇਆ ਹੈ, ਕਿਉਂਕਿ ਆਰਜੇਡੀ, ਕਾਂਗਰਸ ਤੇ ਕਾਮਰੇਡਾਂ ਦਾ ਸਾਂਝਾ ਗੱਠਜੋੜ ਉੱਥੇ ਬੁਰੀ ਤਰ੍ਹਾਂ ਹਾਰ ਗਿਆ ਹੈ ਤੇ ਉੱਥੇ ਐਨਡੀਏ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਆਪਣੀ ਮਜ਼ਬੂਤ ਪਕੜ ਦਾ ਪ੍ਰਗਟਾਵਾ ਕੀਤਾ ਹੈ, ਜਿਹਦੇ ਨਾਲ ਨਤੀਸ਼ ਕੁਮਾਰ ਤੇ ਭਾਰਤੀ ਜਨਤਾ ਪਾਰਟੀ ਦਾ ਸਾਂਝਾ ਗੱਠਜੋੜ ਇੱਕ ਵਾਰੀ ਦੁਨੀਆ ਦੇ ਸਾਹਮਣੇ ਆਪਣੀ ਤਾਕਤ ਦਾ ਪ੍ਰਗਟਾਵਾ ਕਰਨ 'ਚ ਪੂਰੀ ਤਰ੍ਹਾਂ ਸਫਲ ਰਿਹਾ ਹੈ। ਜੇ ਅਸੀਂ ਇਹ ਕਹੀਏ ਕਿ ਇਸ ਚੋਣ ਦੇ ਜਿਹੜੇ ਪ੍ਰਭਾਵ ਨੇ ਉਹ ਭਾਰਤ ਦੀ ਸਿਆਸਤ ਤੇ ਨਹੀਂ ਪੈਣਗੇ, ਤੇ ਇਹ ਬਿਲਕੁਲ ਹੀ ਨਾ ਮੰਨਣਯੋਗ ਤੱਥ ਹੈ। ਭਾਰਤੀ ਸਿਆਸਤ ਨੂੰ ਇਹ ਨਤੀਜੇ ਸੁਭਾਵਕ ਰੂਪ ਦੇ ਵਿੱਚ ਪ੍ਰਭਾਵਿਤ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਸੀ ਪੰਡਤਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਬੀਜੇਪੀ ਬਿਹਾਰ ਨੂੰ ਫਤਿਹ ਕਰਨ ਤੋਂ ਬਾਅਦ ਉਹਨਾਂ ਦਾ ਅਗਲਾ ਜਿਹੜਾ ਟਾਰਗੇਟ ਹੈ ਉਹ ਪੰਜਾਬ ਹੋਵੇਗਾ ਤੇ ਪੰਜਾਬ ਦੇ ਵਿੱਚ ਅਗਲੇ ਪਲਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਰਗਰਮੀ ਬਹੁਤ ਤੇਜ਼ੀ ਨਾਲ ਦੇਖੀ ਜਾਵੇਗੀ। ਤੇ ਉੱਧਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀ ਜਿਹੜੀ ਤਰਨਤਾਰਨ ਦੀ ਚੋਣ ਹੈ, ਉਸ ਤਰਨਤਾਰਨ ਦੀ ਚੋਣ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਉਂਕਿ ਬਹੁਤ ਸਾਰੇ ਅਕਾਲੀ ਦਲ ਨੇ ਜਿਹੜੇ ਕਿ ਅਕਾਲੀ ਦਲ ਹੋਣ ਦਾ ਦਾਅਵਾ ਕਰ ਰਹੇ ਨੇ, ਇਸ ਕਰਕੇ ਉਹਨਾਂ ਦੇ ਨਾਂ ਨਾਲ ਉਹਨਾਂ ਦਾ ਨਾਂ ਲਾਉਣਾ ਜ਼ਰੂਰੀ ਹੈ। ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ 1996 ਦੇ ਵਿੱਚ ਅਕਾਲੀ ਦਲ ਨੂੰ ਤਿਲਾਂਜਲੀ ਦੇ ਕੇ ਪੰਥਕ ਪਾਰਟੀ ਤੋਂ ਪਿੱਛੇ ਹਟਦਿਆਂ ਹੋਇਆਂ ਪੰਜਾਬ ਪਾਰਟੀ ਦੇ ਰੂਪ ਦੇ ਵਿੱਚ ਤਬਦੀਲ ਹੋ ਚੁੱਕਾ ਹੈ, ਉਹਨੇ ਦੂਜੀ ਪੋਜੀਸ਼ਨ ਉੱਥੇ ਹਾਸਲ ਕੀਤੀ ਹੈ। ਜਿੱਥੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਚੋਣ ਲੜੇ ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਧਰਮੀ ਫੌਜੀ ਦੀ ਧਰਮ ਸੁਪਤਨੀ ਪ੍ਰਿੰਸੀਪਲ ਸੁਖਵਿੰਦਰ ਕੌਰ ਚੋਣ ਮੈਦਾਨ ਦੇ ਵਿੱਚ ਸੀ।
ਤੇ ਤੀਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਬੁਰਜ ਸਾਹਿਬ ਨੂੰ ਆਪਣਾ ਚਿਹਰਾ ਬਣਾਇਆ ਗਿਆ ਤੇ ਚੌਥੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੇ ਸਮੁੱਚੀਆਂ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਹਨਾਂ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀਗੇ, ਪਰ ਪੰਜਾਬ ਤੇ ਪੰਜਾਬੀਆਂ ਦੀਆਂ ਨਿਗਾਹਾਂ ਜਿਹੜੀਆਂ ਉਹ ਇਹਨਾਂ ਚੌਹਾਂ ਚਿਹਰਿਆਂ ਦੇ ਉੱਤੇ ਲੱਗੀਆਂ ਹੋਈਆਂ ਸੀ। ਤੇ ਸਭ ਤੋਂ ਪਹਿਲਾਂ ਸੋਸ਼ਲ ਮੀਡੀਏ ਦੇ ਉੱਤੇ ਜੇ ਕੋਈ ਆਪਣੇ ਆਪ ਨੂੰ ਮੋਹਰੇ ਦਿਖਾ ਰਿਹਾ ਸੀ ਤੇ ਉਹ ਮਨਦੀਪ ਸਿੰਘ ਸੀ, ਜੋ ਸੰਦੀਪ ਸਿੰਘ ਦਾ ਭਰਾਤਾ ਹੈ। ਤੇ ਮਨਦੀਪ ਸਿੰਘ ਆਪਣੇ ਆਪ ਨੂੰ ਸੋਸ਼ਲ ਮੀਡੀਏ ਦੇ ਉੱਤੇ ਅੱਗੇ ਦਿਖਾ ਰਿਹਾ ਸੀ, ਪਰ ਅਚਨਚੇਤ ਅਕਾਲੀ ਦਲ ਬਾਦਲ ਨੇ ਆਪਣਾ ਤਿੱਖਾ ਰੂਪ ਉੱਥੇ ਦਿਖਾਲਿਆ, ਜਿਸ ਤੋਂ ਬਾਅਦ ਜਿਹੜਾ ਮੁੱਖ ਮੁਕਾਬਲਾ ਆ ਉਹ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਣ ਕੇ ਰਹਿ ਗਿਆ। ਉੱਥੇ ਜਿੱਥੇ ਹਰਮੀਤ ਸਿੰਘ ਸੰਧੂ ਜੇਤੂ ਕਰਾਰ ਦਿੱਤੇ ਗਏ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪ੍ਰਿੰਸੀਪਲ ਸੁਖਵਿੰਦਰ ਕੌਰ ਦੂਜੇ ਨੰਬਰ ਦੇ ਉੱਤੇ ਰਹੀ ਤੇ ਤੀਜੇ ਨੰਬਰ ਦੇ ਉੱਤੇ ਪੰਥਕ ਜਥੇਬੰਦੀਆਂ ਦਾ ਸਾਂਝਾ ਉਮੀਦਵਾਰ ਮਨਦੀਪ ਸਿੰਘ ਰਿਹਾ, ਜੋ ਕਿ ਲਗਭਗ 20,000 ਵੋਟ ਲਿਜਾਣ ਦੇ ਵਿੱਚ ਸਫਲ ਹੋ ਗਿਆ। ਇੱਥੇ ਹੁਣ ਇਹ ਗੱਲ ਦੱਸਣੀ ਬਣਦੀ ਆ ਕਿ ਤਰਨਤਾਰਨ ਦੀ ਚੋਣ ਨੇ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਨੂੰ ਰੱਦ ਕਰ ਦਿੱਤਾ। ਜੇਕਰ ਤੁਸੀਂ ਤਰਨਤਾਰਨ ਦੀ ਚੋਣ ਦੇ ਨਾਲ ਦਾ ਡੂੰਘੇ ਤਰੀਕੇ ਨਾਲ ਅਧਿਐਨ ਕਰੋਗੇ ਤੇ ਗੱਲ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਵੇਗੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦਾ ਤਰਨਤਾਰਨ ਦੇ ਲੋਕਾਂ ਨੇ ਇੱਕ ਤਰ੍ਹਾਂ ਦੇ ਨਾਲ ਉਹਨੂੰ ਰੱਦ ਕਰ ਦਿੱਤਾ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪੰਥਕ ਆਗੂਆਂ ਨੂੰ ਕਦੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਆਪਣੇ ਨੇੜੇ ਨਹੀਂ ਲਾਇਆ। ਉਹਨਾਂ ਦੀ 50 ਸਾਲ ਦੀ ਰਾਜਨੀਤੀ ਇਹ ਗੱਲ ਦੱਸਦੀ ਹੈ ਕਿ ਕਦੇ ਉਹ ਜਨਸੰਘ ਤੇ ਕਦੇ ਬੀਜੇਪੀ ਦੇ ਨੇੜੇ ਰਹੇ ਤੇ ਉਹਨਾਂ ਨਾਲ ਹੀ ਰਲ ਕੇ ਸਰਕਾਰ ਬਣਾਉਂਦੇ ਰਹੇ। ਜੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਦੀ ਵੋਟ ਜੋੜ ਲਈ ਜਾਵੇ ਤੇ ਉਹ ਅੰਕੜਾ ਇੰਨਾ ਵੱਡਾ ਹੋ ਜਾਂਦਾ ਹੈ ਜਿਹਦੇ ਮੂਹਰੇ ਹਰਮੀਤ ਸਿੰਘ ਸੰਧੂ ਦਾ ਹਾਰ ਜਾਣਾ ਸੁਭਾਵਿਕ ਸੀ। ਤੇ ਕੀ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ 50 ਸਾਲ ਦੀ ਸਿਆਸਤ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਪੰਥਕ ਜਥੇਬੰਦੀਆਂ ਨੂੰ ਅਣਗੌਲਿਆਂ ਕਰਕੇ ਕੌਮ ਦਾ ਵੱਡਾ ਘਾਟਾ ਤੇ ਪੰਥ ਦਾ ਵੱਡਾ ਨੁਕਸਾਨ ਨਹੀਂ ਕੀਤਾ? ਕੀ ਕਿਸੇ ਕੌਮੀ ਲੀਡਰ ਨੇ ਆਪਣੇ ਆਪ ਨੂੰ ਉਭਾਰਨ ਲਈ ਜੇ ਕਿਸੇ ਕੌਮ ਦੇ ਅੱਗੇ ਆਟੇ ਦਾਲ ਦਾ ਸਬਜੈਕਟ ਰੱਖਿਆ ਜਾਂ ਸੈਂਟਰ ਦੇ ਨਾਲ ਭਾਈਵਾਲੀ ਬਣਾ ਕੇ ਸਰਕਾਰਾਂ ਬਣਾਈਆਂ, ਉਹਦਾ ਮੁਲਾਂਕਣ ਕਰਨਾ ਨਹੀਂ ਬਣਦਾ? ਲੋਕ ਇਹ ਮੰਨਦੇ ਨੇ ਕਿ ਤਰਨਤਾਰਨ ਦੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦੀ ਹਰਮੀਤ ਸਿੰਘ ਸੰਧੂ ਜਿੱਤ ਗਏ, ਜਦੋਂ ਕਿ ਅਕਾਲੀ ਦਲ ਬਾਦਲ ਦਾ ਉਮੀਦਵਾਰ ਦੂਜੇ ਨੰਬਰ ਦੇ ਉੱਤੇ ਰਿਹਾ। ਪਰ ਬਹੁਤ ਸਾਰੇ ਜਿਹੜੇ ਰਾਜਸੀ ਪੰਥਕ ਸਿਆਸਤ ਨੂੰ ਨੇੜਿਓਂ ਦੇਖਣ ਵਾਲੇ ਵਿਦਵਾਨ ਨੇ, ਉਹਨਾਂ ਦਾ ਇਹ ਮੰਨਣਾ ਹੈ, ਮੈਂ ਬਹੁਤਿਆਂ ਨਾਲ ਗੈਰ ਰਸਮੀ ਗੱਲਬਾਤ ਵੀ ਕੀਤੀ ਹੈ, ਉਹਨਾਂ ਦਾ ਸਪਸ਼ਟ ਇਹ ਸੰਕੇਤ ਹੈ ਕਿ ਤਰਨਤਾਰਨ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਸਾਹ ਦਿੱਤਾ, ਆਕਸੀਜਨ ਦਿੱਤੀ, ਉੱਥੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ 50 ਸਾਲ ਦੀ ਰਾਜਨੀਤੀ ਨੂੰ ਰੱਦ ਕਰ ਦਿੱਤਾ, ਕਿਉਂਕਿ ਉਹਨਾਂ ਨੇ ਸਪਸ਼ਟ ਸੰਕੇਤ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜੇਕਰ ਅਕਾਲੀ ਸਫਾਂ ਦੇ ਸਾਰੇ ਆਗੂ ਨਿਰਸਵਾਰਥ, ਜਿਹੜੇ ਬਾਰ-ਬਾਰ ਪੰਥ ਦਾ ਹੋਕਾ ਦਿੰਦੇ ਨੇ, ਪੰਥਕ ਵਿਚਾਰਧਾਰਾ ਦਾ ਹੋਕਾ ਦਿੰਦੇ ਨੇ, ਜੋ ਇੱਕ ਥਾਂ ਇਕੱਤਰ ਹੋ ਜਾਣ, ਪੰਥ ਤੇ ਕੌਮ ਦਾ ਚੰਗਾ ਭਵਿੱਖ ਹੋ ਸਕਦਾ ਹੈ। ਇਹਦੀ ਤਾਜ਼ਾ ਮਿਸਾਲ ਹੈ ਪੀਯੂ, ਜੋ ਕਿ ਪੰਜਾਬ ਯੂਨੀਵਰਸਿਟੀ, ਉਹਦਾ ਮੁੱਦਾ ਜਿਹੜਾ ਭਖਿਆ ਹੋਇਆ ਹੈ। ਉੱਥੇ ਪਿਛਲੇ ਦਿਨੀਂ ਸੁਖਬੀਰ ਸਿੰਘ ਬਾਦਲ ਜਦੋਂ ਗਏ ਤੇ ਨੌਜਵਾਨ ਸਿੱਖ ਲੀਡਰਸ਼ਿਪ, ਖਾਸ ਕਰਕੇ ਪੰਜਾਬ ਯੂਨੀਵਰਸਿਟੀ ਦੀ ਲੀਡਰਸ਼ਿਪ ਨੇ ਉਹਨਾਂ ਦੇ ਮੂਹਰੇ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ। ਤੇ ਜਦੋਂ ਅਨੰਦਪੁਰ ਦੇ ਮਤੇ ਦੀ ਗੱਲ ਆਉਂਦੀ ਆ ਤੇ ਪ੍ਰਕਾਸ਼ ਸਿੰਘ ਬਾਦਲ ਐਂਡ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਜਿੰਨਾ ਵੀ ਲਾਮ ਲਸ਼ਕਰ ਹੈ, ਉਹ ਬੈਕ ਫੁੱਟ ਦੇ ਉੱਤੇ ਚਲੇ ਜਾਂਦਾ, ਕਿਉਂਕਿ ਉਹਨਾਂ ਨੇ ਆਪਣੀਆਂ ਸਰਕਾਰਾਂ 'ਚ ਆਟੇ ਦਾਲ ਤੇ ਬਿਜਲੀ ਦੇ ਬਿੱਲਾਂ ਤੇ ਇੱਥੋਂ ਤੱਕ ਕਿ ਗਲੀਆਂ ਨਾਲੀਆਂ ਤੋਂ ਬਿਨਾਂ ਕੋਈ ਵੀ ਹੋਰ ਸਿਆਸਤ ਨਹੀਂ ਜੇ ਕੀਤੀ। ਇਹ ਸਿਆਸਤਾਂ ਅਸਲ ਦੇ ਵਿੱਚ ਕਿਸੇ ਸਰਕਾਰ ਦੀ ਜ਼ਿੰਮੇਵਾਰੀ ਹੁੰਦੀਆਂ ਨੇ, ਪਰ ਜਦੋਂ ਤੁਸੀਂ ਧਰਮ ਦਾ ਆਸਰਾ ਲੈ ਕੇ ਸਿਆਸਤ ਕਰਦੇ ਹੋ ਤੇ ਉਸ ਧਰਮ ਦਾ ਤੁਹਾਡੇ ਉੱਤੇ ਪ੍ਰਭਾਵ ਪੈਣਾ ਸੁਭਾਵਿਕ ਹੁੰਦਾ ਹੈ ਤੇ ਉਸ ਧਰਮ ਲਈ ਕੁਝ ਨਾ ਕੁਝ ਤੁਸੀਂ ਕਰਨਾ ਹੁੰਦਾ ਹੈ, ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਬੁਰੀ ਤਰ੍ਹਾਂ ਫੇਲ ਹੋਏ ਨੇ। ਤੇ ਤਰਨਤਾਰਨ ਦੇ ਲੋਕਾਂ ਨੇ, ਮੈਂ ਸਮਝਦਾ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਦੀ 50 ਸਾਲਾਂ ਦੀ ਸਿਆਸਤ ਨੂੰ ਰੱਦ ਕਰ ਦਿੱਤਾ ਹੈ ਤੇ ਉਹਨਾਂ ਨੇ ਸਪਸ਼ਟ ਸੰਕੇਤ ਦਿੱਤਾ ਹੈ ਕਿ ਅਕਾਲੀ ਦਲ ਆਪਣੇ ਸਾਰੇ ਗਰੁੱਪਾਂ ਨੂੰ ਇਕੱਠਿਆਂ ਕਰਕੇ ਵੀ ਸਰਕਾਰ ਬਣਾ ਸਕਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਾਂਗਾ, ਇਹ ਮੇਰਾ ਛੋਟਾ ਜਿਹਾ ਚੈਨਲ ਹੈ Pharwala Records, ਸੋ ਤੁਸੀਂ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਜਿੱਥੇ ਆਲ ਨੋਟੀਫਿਕੇਸ਼ਨ ਦਾ ਲਿੰਕ ਆਵੇ ਤੇ ਉਹਨੂੰ ਕਲਿੱਕ ਕਰੋ ਤਾਂ ਕਿ ਸਾਰੀਆਂ ਹੀ ਇਸ ਚੈਨਲ ਦੀਆਂ ਜਿਹੜੀਆਂ ਗਤੀਵਿਧੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਸੋ ਆਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਪੰਜਾਬ ਤੇ ਪੰਜਾਬੀਅਤ ਜਿੰਦਾਬਾਦ।